Bollywood ਐਕਟਰ ਸੈਫ ਅਲੀ ਖਾਨ ਦੀ ਗੱਲ ਕਰੀਏ ਤਾਂ ਹਾਲ ਫਿਲਹਾਲ ਹੀ ਉਹਨਾਂ ਦੇ ਉੱਤੇ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਉਹ ਹੁਣ ਕਾਫੀ ਹੱਦ ਤੱਕ ਰਿਕਵਰ ਕਰ ਚੁੱਕੇ ਨੇ। ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਵੀ ਮਿਲ ਚੁੱਕੀ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਹਾਲ ਫਿਲਹਾਲ ਹੀ ਹੁਣ ਸੈਫ ਅਲੀ ਖਾਨ ਅਤੇ ਕਰੀਨਾ ਕਪੂਰ ਖਾਨ ਨੇ ਇੱਕ ਬੇਹੱਦ ਹੀ ਖਾਸ ਮੀਡੀਆ ਨੂੰ ਕੀਤੀ ਹੈ ਬੇਨਤੀ। Bollywood ਅਦਾਕਾਰ ਸੈਫ ਅਲੀ ਖਾਨ ਤੇ ਹਮਲੇ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਉਸ ਦੇ ਪਰਿਵਾਰ ਦਾ ਵੀ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਹੁਣ ਖਾਨ ਪਰਿਵਾਰ ਨੇ ਪੈਪਰਾਜ਼ੀ ਨੂੰ ਬੇਨਤੀ ਕੀਤੀ ਹੈ ਕਿ ਉਹ ਸਾਡੇ ਬੱਚਿਆਂ ਦੀਆਂ ਤਸਵੀਰਾਂ ਨਾ ਲੈਣ, ਨਾ ਹੀ ਉਹਨਾਂ ਦਾ ਪਿੱਛਾ ਕਰਨ ਅਤੇ ਨਾ ਹੀ ਉਹਨਾਂ ਦੇ ਨੇੜੇ ਕਿਸੇ ਵੀ ਜਗ੍ਹਾ ਤੇ ਜਾਣ। ਮਿਲੀ ਖਬਰ ਦੇ ਅਨੁਸਾਰ ਸੈਫ ਅਲੀ ਖਾਨ ਅਤੇ ਕਰੀਨਾ ਕਪੂਰ ਖਾਨ ਦੇ ਪੀਆਰ ਮੈਨੇਜਰ ਨੇ ਪੈਪਰਾਜ਼ੀ ਦੇ ਨਾਲ ਮੁਲਾਕਾਤ ਕੀਤੀ। ਇਸ ਮੀਟਿੰਗ ਦੇ ਵਿੱਚ ਮੈਨੇਜਰ ਨੇ ਸੈਫ ਅਤੇ ਕਰੀਨਾ ਦੁਆਰਾ ਦਿੱਤੀਆਂ ਗਈਆਂ ਸਾਰੀਆਂ ਹਦਾਇਤਾਂ ਨੂੰ ਵਿਸਥਾਰ ਦੇ ਵਿੱਚ ਦੱਸਿਆ। ਸੈਫ ਅਲੀ ਖਾਨ ਅਤੇ ਕਰੀਨਾ ਕਪੂਰ ਦੇ ਪੀਆਰ ਮੈਨੇਜਰ ਨੇ ਪੈਪਰਾਜ਼ੀ ਨੂੰ ਬੇਨਤੀ ਕੀਤੀ ਹੈ ਕਿ ਉਹ ਸਾਡੇ ਬੱਚੇ ਤੈਮੂਰ ਅਤੇ ਜਹਾਂਗੀਰ ਦੀਆਂ ਤਸਵੀਰਾਂ ਕਿਤੇ ਵੀ ਨਾ ਲੈਣ, ਭਾਵੇਂ ਉਹ ਕਿਸੇ ਪਾਰਕ ਵਿੱਚ ਹੋਣ ਜਿੱਥੇ ਉਹ ਖੇਡ ਰਹੇ ਹੋਣ ਜਾਂ ਫਿਰ ਕਿਸੇ ਵੀ ਜਨਮ ਦਿਨ ਦੀ ਪਾਰਟੀ ਦੇ ਵਿੱਚ ਜਾਂ ਫਿਰ ਕਿਸੇ ਵੀ ਹੋਰ ਕੰਪਲੈਕਸ ਦੇ ਵਿੱਚ ਹੋਣ। ਪੀਆਰ ਮੈਨੇਜਰ ਨੇ ਮੰਗਲਵਾਰ 28 ਜਨਵਰੀ ਸ਼ਾਮ ਨੂੰ ਖਾਰ ਮੁੰਬਈ ਵਿਖੇ ਆਪਣੇ ਦਫ਼ਤਰ ਦੇ ਵਿੱਚ ਪੈਪਰਾਜ਼ੀ ਦੇ ਨਾਲ ਮੁਲਾਕਾਤ ਕੀਤੀ। ਪੀਆਰ ਮੈਨੇਜਰ ਨੇ ਕਿਹਾ, ਜੇਕਰ ਕਰੀਨਾ ਅਤੇ ਸੈਫ ਕਿਸੇ ਵੀ ਸਮਾਗਮ ਦੇ ਵਿੱਚ ਸ਼ਾਮਿਲ ਹੋ ਰਹੇ ਹਨ ਤਾਂ ਉਹਨਾਂ ਦੀਆਂ ਤਸਵੀਰਾਂ ਲਈਆਂ ਜਾ ਸਕਦੀਆਂ ਨੇ। ਇਸ ਤੋਂ ਇਲਾਵਾ ਸੈਫ ਅਤੇ ਕਰੀਨਾ ਨੇ ਪੈਪਰਾਜ਼ੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਘਰ ਦੇ ਹੇਠਾਂ ਨਾ ਖੜੇ ਹੋਣ ਅਤੇ ਘਰੋਂ ਜਾਂਦੇ ਸਮੇਂ ਜਾਂ ਵਾਪਸ ਆਉਂਦੇ ਸਮੇਂ ਜਾਂ ਕਿਸੇ ਨੂੰ ਮਿਲਣ ਜਾਂਦੇ ਸਮੇਂ ਉਹਨਾਂ ਦੀਆਂ ਤਸਵੀਰਾਂ ਨਾ ਲੈਣ। ਉਸਨੇ ਸੈਫ ਅਲੀ ਖਾਨ ਤੇ ਹਮਲੇ ਦਾ ਹਵਾਲਾ ਦਿੰਦੇ ਹੋਏ ਸਭ ਕੁਝ ਕਿਹਾ। ਇਹ ਜਾਣਿਆ ਜਾਂਦਾ ਹੈ ਕਿ 16 ਜਨਵਰੀ ਦੀ ਰਾਤ ਨੂੰ ਇੱਕ ਚੋਰ ਸੈਫ ਦੇ ਘਰ ਦੇ ਵਿੱਚ ਦਾਖਲ ਹੋਇਆ ਅਤੇ ਉਸ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਸੈਫ ਅਲੀ ਖਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ। 5 ਦਿਨਾਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਅਤੇ ਘਰ ਵਾਪਸ ਆ ਗਏ। ਉਦੋਂ ਤੋਂ ਹੀ ਪਰਿਵਾਰ ਡਰਿਆ ਹੋਇਆ ਸੀ। ਜਦੋਂ ਤੋਂ ਸੈਫ ਘਰ ਆਏ ਹਨ, ਉਹਨਾਂ ਦੀਆਂ ਸੁਰੱਖਿਆਵਾਂ ਨੂੰ ਹੋਰ ਵਧਾ ਦਿੱਤਾ ਗਿਆ ਹੈ। ਸੁਰੱਖਿਆ ਹੋਰ ਕੜੀ ਕਰ ਦਿੱਤੀ ਗਈ ਹੈ। ਅਦਾਕਾਰ ਰੋਹਿਤ ਰੋਏ ਦੀ ਸੁਰੱਖਿਆ ਕੰਪਨੀ ਦੇ ਗਾਰਡ ਤਾਇਨਾਤ ਕੀਤੇ ਗਏ ਸਨ। ਸਰਕਾਰ ਵੱਲੋਂ ਕਾਂਸਟੇਬਲ ਵੀ ਤਾਇਨਾਤ ਕੀਤੇ ਗਏ ਹਨ। ਅੱਜ ਦੇ ਇੰਟਰਨੈਟ ਦੀ ਦੁਨੀਆ ਦੇ ਵਿੱਚ ਪੈਪਰਾਜ਼ੀ ਦਾ ਕਿਤੇ ਵੀ ਪਹੁੰਚਣਾ ਅਤੇ ਫੋਟੋਜ਼ ਖਿੱਚਣਾ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਕਰਨਾ ਮੁਸੀਬਤ ਦਾ ਕਾਰਨ ਬਣ ਗਿਆ ਹੈ। ਬਦਮਾਸ਼ਾਂ ਲਈ ਮਸ਼ਹੂਰ ਹਸਤੀਆਂ ਦਾ ਪਤਾ ਲਗਾਉਣਾ ਆਸਾਨ ਹੋ ਗਿਆ ਹੈ। ਅਜਿਹੇ ਵਿੱਚ ਸੈਫ ਕਰੀਨਾ ਦੇ ਆਪਣੇ ਬੱਚਿਆਂ ਨੂੰ ਸੁਰੱਖਿਆ ਦੇਣ ਦੇ ਇਸ ਕਦਮ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ।